ਦੀਵਾਲੀ ਵਾਲੇ ਦਿਨ ਇੱਕ ਘਰ ਦੇ ਵਿੱਚ ਉਸ ਵੇਲੇ ਚੀਕ ਚਿਹਾੜਾ ਪੈ ਗਿਆ ਜਦੋਂ ਉਹਨਾਂ ਦੇ ਨੌਜਵਾਨ ਮੁੰਡੇ ਦੇ ਨਾਲ ਕੁਝ ਅਜਿਹਾ ਵਾਪਰ ਗਿਆ। ਜ਼ਿਲ੍ਹਾ ਕਪੂਰਥਲਾ ਦੇ ਬਲਾਕ ਸੁਲਤਾਨਪੁਰ ਲੋਧੀ ਦੇ ਪਿੰਡ ਮਸੀਤਾ ਦੇ ਵਿੱਚ ਇੱਕ ਨੌਜਵਾਨ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਿਕ ਪਿੰਡ ਮਸੀਤਾ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ ਗੋਰਾ ਦੇ 20 ਸਾਲਾ ਪੁੱਤ ਦੇ ਪਿੰਡ ਦੇ ਹੀ ਸ਼ਮਸ਼ਾਨ ਘਾਟ ਦੇ ਵਿੱਚ ਮ੍ਰਿਤਕ ਹਾਲਤ ਵਿੱਚ ਮਿਲਿਆ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸ ਦਈਏ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ 20 ਸਾਲਾਂ ਸੁਖਵਿੰਦਰ ਸਿੰਘ ਵਜੋਂ ਹੋਈ ਹੈ, ਜਿਸ ਦੀ ਮਾਂ ਦੀ ਮੌਤ ਕਰੋਨਾ ਕਾਲ ਦੇ ਵਿੱਚ ਹੋਈ ਸੀ ਤੇ ਹੁਣ ਪੁੱਤ ਦੀ ਮੌਤ ਹੋ ਚੁੱਕੀ ਹੈ। ਇਸ ਪਿੰਡ ਦੇ ਵਿੱਚ ਦੱਸਿਆ ਜਾ ਰਿਹਾ ਕਿ 12 ਨੌਜਵਾਨ ਨਸ਼ਿਆਂ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ ਤੇ ਨਸ਼ਿਆਂ ਖਿਲਾਫ ਸਰਪੰਚ ਦੇ ਵੱਲੋਂ ਵੀ ਪੂਰੀ ਜੰਗ ਛੇੜੀ ਹੋਈ ਹੈ ਤਾਂ ਕਿ ਪਿੰਡ ਨੂੰ ਨਸ਼ਾ ਮੁਕਤ ਕੀਤਾ ਜਾਵੇ, ਪਰ ਉਹਨਾਂ ਦੇ ਖੁਦ ਦੇ ਪੁੱਤ ਦੀ ਮੌਤ ਹੋ ਗਈ।
ਕੀ ਕਹਿਣਾ ਜੀ, ਕਹਿੰਦੇ 8-9 ਬੱਚੇ ਤੁਹਾਡੇ ਪਿੰਡ ਦੇ
ਗਏ ਆ ਇਦਾਂ ਹੀ ਨਿਆਈ ਮੌਤ ਜੀ। ਹੁਣ ਜੇ ਮੁੰਡਾ ਮਰਿਆ ਨਾ, ਮੁੰਡਾ ਗਲਤ ਨਹੀਂ ਸੀਗਾ, ਪਤਾ ਨਹੀਂ ਕਿੱਦਾਂ ਮਰਿਆ ਤੇ ਕੀ ਹੋਇਆ ਵਾ, ਕਿਉਂਕਿ ਇਸ ਦੀ ਗਰੰਟੀ ਲੈਣੀ ਬੜੀ ਔਖੀ ਹੈ।
ਨਸ਼ੇ ਦੇ ਨਾਲ ਕਿੰਨੇ ਮੁੰਡੇ ਮਰ ਗਏ ਤੁਹਾਡੇ ਪਿੰਡ ਦੇ?
12 12 ਕੁ ਮਰੇ ਨਾ।
ਹਾਂਜੀ।
12 ਮੁੰਡੇ ਤਾਂ ਤੁਸੀਂ ਐਜ ਇੱਕ ਪੰਚਾਇਤ ਤੋਂ ਇੱਕ ਜ਼ਿੰਮੇਵਾਰ ਪਰਸਨ ਨਾਲ ਕਦੇ ਕੰਪਲੇਂਟ ਨਹੀਂ ਕੀਤੀ ਪੁਲਿਸ ਨੂੰ?
ਨਸ਼ੇ ਨਾਲ।
ਕੀਤੀ ਹੈ ਜੀ।
ਬਹੁਤ ਵਾਰ ਕੀਤੀ ਜੀ।
ਅਸੀਂ ਸੁਲਤਾਨਪੁਰ।
ਦੱਸੋ ਕਿੱਦਾਂ ਕੀਤੀ ਹੈ?
ਨਾਂ ਤਾਂ ਨਹੀਂ ਕਿਸੇ ਦਾ ਲੈ ਸਕਦੇ, ਬੰਦੇ ਜਾਂਦੇ ਆ, ਛੁੱਟ ਕੇ ਆ ਜਾਂਦੇ ਆ। ਦੱਸੋ ਸਾਡਾ ਕੀ ਕਸੂਰ ਆ? ਪਰ ਹਰ ਇੱਕ ਪਿੰਡ ਦੇ ਹਰ ਇੱਕ ਇੱਕ ਬੱਚੇ ਨੂੰ ਪਤਾ ਪਿੰਡ ਦੇ ਨੂੰ ਵੀ ਆਹ ਬੰਦਾ ਆਹ ਕੰਮ ਕਰਦਾ ਵਾ। ਹੁਣ ਮੈਂਬਰ ਪੰਚਾਇਤ ਪੂਰਾ ਜੀ।
ਨਸ਼ਾ ਵਿਕਦਾ ਤੁਹਾਡੇ ਪਿੰਡ 'ਚ? ਨਹੀਂ ਬੰਦ ਹੋਇਆ?
ਨਹੀਂ ਹੋਇਆ।
ਪੰਚਾਇਤ ਵੱਲੋਂ ਕੰਪਲੇਂਟਾਂ ਦੇਣ ਦੇ ਬਾਵਜੂਦ ਨਹੀਂ ਬੰਦ।
ਨਹੀਂ ਹੋਇਆ ਜੀ।
ਕਿੱਦਾਂ ਹੋ ਸਕਦਾ?
ਰੱਬ ਹੀ ਜਾਣੇ ਹੁਣ ਗਵਰਨਮੈਂਟ ਕਰੇ ਜਾਂ ਕਿੱਦਾਂ ਹੋ ਸਕਦਾ, ਸਾਨੂੰ ਨਹੀਂ ਪਤਾ ਹੈਗਾ।
ਹਾਂ।
ਦੇਖੋ ਜੀ, ਅਸੀਂ ਤਾਂ ਇਹ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ, ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਬੇਨਤੀ ਕਰਦੇ ਹਾਂ ਵੀ ਜਿਹੜਾ ਇਹ ਤੁਸੀਂ ਗੋਲੀਆਂ ਵਾਲਾ ਸਿਸਟਮ ਚਲਾਇਆ ਵਾ, ਇਹਨੂੰ ਬੰਦ ਕੀਤਾ ਜਾਵੇ ਅਤੇ ਬਹੁਤ ਵਧੀਆ ਸਿਸਟਮ ਹੋ ਜਾਊਗਾ।
ਬੰਦ ਕਰੋ,
ਨਹੀਂ ਤਾਂ ਬਸ ਜੀ ਇਹ ਨਹੀਂ ਤਾਂ ਕੰਮ punjab ਖਤਮ ਆ ਜੀ।
ਖਤਮ ਹੀ ਆ ਪੰਜਾਬ।
ਕਿੰਨੇ ਬੱਚੇ ਟੋਟਲ ਹੁਣ ਤੁਹਾਡੇ ਪਿੰਡ ਦੇ ਵਿੱਚੋਂ ਡੈਥ ਹੋ ਚੁੱਕੀ?
11 12 ਜੀ।
12 ਮਰੇ ਆ ਤਾਂ 30 35 ਤਿਆਰ ਹੀ ਅੱਗਾ।
ਹਾਂਜੀ, ਬਿਲਕੁਲ ਜੀ, ਬਿਲਕੁਲ, ਹਾਂਜੀ। ਹਜੇ ਹੋਰ ਵੀ ਗਾਂਹ ਨਿਆਣੇ ਜਿਹੜੇ ਆ।
ਇੱਕ ਉਹ ਛੋਟਾ ਜਿਹਾ ਬੱਚਾ ਤੁਹਾਡੇ ਨਾਲ ਨਾ, ਐਡਾ ਬੱਚਾ ਨਸ਼ਾ ਖਾਣ ਡਿਆ, ਅੱਜ ਸਾਨੂੰ ਪਤਾ ਲੱਗਾ।
12-13 ਸਾਲ ਦਾ,
12 12 ਤੇ।
ਆਹ ਕਿੱਡਾ ਕੁ ਮੁੰਡਾ, ਤੇਰੀ ਉਮਰ ਕਿੰਨੀ ਭਾਜੀ?
ਬਸ 14 ਕੁ ਸਾਲ, 13, 14,
15, ਇਹ ਤੋਂ ਵੀ ਛੋਟਾ ਵਾ, 12 ਸਾਲ ਦਾ।
ਆਪਾਂ
12 ਸਾਲ।
ਉਹ ਕੀ ਕਰੂਗਾ?
ਅੱਜ ਹੀ ਪਤਾ ਲੱਗਾ ਤੁਹਾਨੂੰ
ਸਾਨੂੰ ਅੱਜ ਪਤਾ ਲੱਗਾ।
12 ਸਾਲ ਦੇ ਬੱਚੇ।
ਉਹਦੇ ਘਰਦਿਆਂ ਨੂੰ ਕਹੀ ਜਾਂ ਮਾਂ ਪਿਓ ਨੂੰ ਕਹੀਏ, ਸਾਡਾ ਉਹਨੇ ਕਹਿਣਾ ਸਾਡੇ ਬੱਚੇ ਦਾ ਨਾਂ ਖਰਾਬ ਕਰਨ ਡਿਆ। ਮਤਲਬ ਕਿਸੇ ਬੰਦੇ ਨੇ ਦੇਖ ਕੇ ਦੱਸਿਆ ਵੀ ਆਹ ਕੰਮ ਕਰਨ ਡਿਆ।
ਜਿਹੜਾ ਬੱਚਾ ਇਹ ਡੈਥ ਹੋਈ, 20 ਸਾਲ ਦਾ ਬੱਚਾ ਸੀਗਾ ਇਹ? 20 ਸਾਲ।
ਹਾਂ ਹਾਂਜੀ, ਸੁਖਦੇਵ ਸਿੰਘ ਸੁੱਖਾ।
ਕੀ ਨਾਮ ਕੀ ਸੀਗਾ?
ਤੇ ਉਹਨਾਂ ਦੇ ਪਾਪਾ ਜੀ ਕੀ ਕਰਦੇ, ਕੀ ਨਾਮ?
ਪਾਪਾ ਜੀ ਪਿੰਡ ਦੇ ਮੌਜੂਦਾ ਸਰਪੰਚ ਹਰਮੇਸ਼ ਸਿੰਘ,
ਸਰਪੰਚ ਹੈ ਮੌਜੂਦਾ,
ਹਾਂ, ਗੋਰਾ ਸਰਪੰਚ।
ਪਿੰਡ ਦੇ ਮੌਜੂਦਾ ਸਰਪੰਚ, ਹਾਂਜੀ, ਗੋਰਾ ਸਰਪੰਚ ਜੀ, ਹਾਂਜੀ।
ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ?
ਬਹੁਤ ਜ਼ਿਆਦਾ।
ਮੈਂ ਕਿਹਾ ਜੀ ਬਹੁਤ ਜ਼ਿਆਦਾ ਕੰਮ ਕੀਤਾ ਜੀ ਉਹਨਾਂ ਵੱਲੋਂ, ਬਹੁਤ ਮਤੇ ਪਾ ਕੇ ਮਤਲਬ ਸੁਲਤਾਨਪੁਰ ਤੱਕ ਦੇ ਆਪਣੇ ਥਾਣੇ ਤੱਕ SMO ਨੂੰ ਆਪਣੇ ਟਿੱਬੇ,
ਥਾਣੇ ਤੱਕ ਸਾਰਾ ਕੁਝ।
ਹੂੰ
ਹਾਂਜੀ, ਉਹਨਾਂ ਨੂੰ ਦਿੱਤਾ ਗਿਆ ਵਾ ਵੀ ਇਹ ਚੀਜ਼ ਨੂੰ ਬੰਦ ਕੀਤਾ ਜਾਵੇ।
ਇਸ ਸੰਬੰਧ ਦੇ ਵਿੱਚ ਸਰ ਅਸੀਂ ਕੈਂਪ ਵੀ ਲਵਾਏ ਆ, ਨਸ਼ਾ ਛਡਾਊ ਕੇਂਦਰ ਆਪਣੀ ਟੀਮ ਆਉਂਦੀ ਰਹੀ ਆ,
ਹਾਂਜੀ,
ਹੂੰ
ਕੈਂਪ ਵੀ ਲੱਗੇ, ਪਰ ਉਹ ਇਕੱਲਾ ਹੀ ਸਰਕਾਰ 'ਤੇ ਵੀ ਰੋਸ ਨਹੀਂ ਕਰ ਸਕਦੇ, ਪੇਰੈਂਟਸ ਨੂੰ ਵੀ ਆਪਣੇ ਬੱਚਿਆਂ ਪ੍ਰਤੀ ਸੁਚੇਤ ਹੋਣਾ ਪੈਣਾ।
ਬਾਕੀ ਪਿੰਡ ਵਾਲਿਆਂ ਨੂੰ ਸਾਥ ਦੇਣਾ ਪੈਣਾ, ਜੇ
ਹੁਣ।
ਜੇ ਅਸੀਂ ਕਿਸੇ ਦਾ ਨਾਂ ਲੈਂਦੇ, ਉਹ ਕਹਿੰਦੇ ਸਾਡੇ ਬੱਚਿਆਂ ਦਾ ਉਲਟ ਸੋਚਦੇ ਆ, ਪਰ ਇਹ ਉਲਟ ਨਹੀਂ, ਅਸੀਂ ਤਾਂ ਉਹਨਾਂ ਦੀ ਜ਼ਿੰਦਗੀ ਦਾ ਸਹੀ ਸੋਚਦੇ ਆ ਵੀ ਇਹ ਗਲਤ ਰਾਹ ਤੋਂ ਭਟਕ ਗਏ।
ਪਿੰਡ ਵਾਲੇ ਸਾਥ ਦੇਣਗੇ ਤਾਂ ਵਧੀਆ।
ਅਸੀਂ ਤਾਂ ਉਹਨਾਂ ਨੂੰ ਇੱਥੋਂ ਤੱਕ ਕਿਹਾ ਵੀ ਜੇ ਕਿਸੇ ਨੂੰ ਲੋੜ ਆ ਸਾਡੀ ਹੈਲਪ ਦੀ, ਕੋਈ ਭਰਤੀ ਹੋਣਾ ਚਾਹੁੰਦਾ, ਅਸੀਂ ਆਪਦੇ ਖਰਚੇ 'ਤੇ ਤਾਂ ਉਹਨਾਂ ਨੂੰ ਕੈਂਪ 'ਚ ਵੀ ਛੱਡ ਸਕਦੇ ਹਾਂ।
ਕੋਲੋਂ ਕਰਾਂਗੇ,
ਹੁਣ ਅੱਜ ਪਤਾ ਲੱਗਾ 12 ਸਾਲ ਦੇ ਬੱਚੇ ਨਸ਼ੇ ਤੇ।
ਬਸ ਮੈਂ ਕਹਿੰਦਾ ਰੋਣ ਨਿਕਲਦਾ ਜੀ ਸਾਡਾ, 12-12 ਸਾਲ ਦੇ ਕਹਿੰਦੇ ਬੱਚੇ, ਜਿਹੜੀ ਹੁਣ ਟੀਮ ਇਹਨਾਂ ਹੁਣ ਡਰ ਪੈ ਗਿਆ ਵਾ ਵੀ ਆ ਜੋ ਚੱਲ ਗਿਆ, ਅਸੀਂ ਵੀ ਸਖਤ ਹੋ ਗਏ ਹੁਣ, ਅਸੀਂ ਵੀ ਕੱਲ੍ਹ ਨੂੰ ਸਾਡੇ ਵੀ ਬੱਚੇ ਆ।
ਕਰਦੇ ਆ ਜੀ।
ਦੱਸ ਦਈਏ ਕਿ ਨਸ਼ੇ ਨਾਲ ਮਰਨ ਵਾਲਾ ਇਹ ਪਹਿਲਾ ਨੌਜਵਾਨ ਨਹੀਂ, ਇਸ ਤੋਂ ਪਹਿਲਾਂ ਵੀ ਪਿੰਡ ਮਸੀਤਾ ਦੇ 12 ਨੌਜਵਾਨ ਨਸ਼ੇ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।